ਪ੍ਰੋਗਰਾਮ ਹੈ ਅਤੇ ਕਦੋਂ ਤੋਂ ਉਲੀਕਿਆ ਗਿਆ ਹੈ ਤੇ ਕਿੰਨਾ ਕੁ ਰੁਝਾਨ ਮਿਲ ਰਿਹਾ ਹੈ?
ਅੱਜ ਦਾ ਪ੍ਰੋਗਰਾਮ ਹੈ ਤੀਆਂ ਦਾ ਮੇਲਾ। ਤੀਆਂ ਦਾ ਮੇਲਾ ਮੀਤ ਬੁਟੀਕ ਮਮਦੋਟ ਵੱਲੋਂ ਕਰਾਇਆ ਗਿਆ ਹੈ। ਇਹ ਦੂਸਰਾ ਤੀਆਂ ਦਾ ਮੇਲਾ ਹੈ, ਠੀਕ ਹੈ। ਇੱਥੇ ਕਾਫੀ ਭੈਣਾਂ ਆਈਆਂ, ਸਾਡਾ ਰੌਣਕ ਵਧਾਈ, ਖਾਣ ਪੀਣ ਦਾ ਵਧੀਆ ਪ੍ਰਬੰਧ ਸੀ। ਪੁਰਾਣੇ ਸਮਾਨ ਦੀ ਐਗਜੀਬਿਸ਼ਨ, ਕੱਪੜਿਆਂ ਦੀ ਐਗਜੀਬਿਸ਼ਨ, ਜੁੱਤੀਆਂ ਦੀ ਐਗਜੀਬਿਸ਼ਨ ਅਸੀਂ ਲਾਈ। ਸਾਡੀਆਂ ਸਾਰੀਆਂ ਭੈਣਾਂ ਨੇ ਰਲ ਕੇ ਸਾਨੂੰ ਬਹੁਤ ਸਹਿਯੋਗ ਦਿੱਤਾ ਇਸ ਪ੍ਰੋਗਰਾਮ ਵਿੱਚ, ਤਾਂ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਘਰ ਵਿੱਚ ਕੰਮ ਕਰਨ ਦੇ ਨਾਲ ਨਾਲ ਅਸੀਂ ਬਾਹਰ ਕੰਮ ਕਰਕੇ, ਦੁਕਾਨਾਂ ਤੇ ਕੰਮ ਕਰਕੇ, ਆਪਣੀਆਂ ਬੁਟੀਕਾਂ ਚਲਾ ਕੇ ਤੇ ਰੋਜੀ ਰੋਟੀ ਕਮਾ ਕੇ ਸਾਰੇ ਪਾਸੇ ਪੂਰੀਆਂ ਲਹਿ ਰਹੀਆਂ ਨਾ। ਸਾਰੀਆਂ ਮੇਰੀਆਂ ਭੈਣਾਂ ਨੂੰ ਇਹੀ ਕੰਮ ਹੈ, ਇਹੀ ਸੁਨੇਹਾ ਦਿੱਤਾ ਜਾਂਦਾ ਹੈ ਕਿ ਤੁਸੀਂ ਵੀ ਘਰ ਦੇ ਨਾਲ ਨਾਲ ਦੂਜਾ ਕੰਮ ਵੀ ਕਰੋ, ਤਾਂ ਜੋ ਤੁਸੀਂ ਆਪਦੀ ਲਾਈਫ ਵਿੱਚ ਸੈਲਫ ਡਿਪੈਂਡ ਹੋ ਸਕੋ ਤੇ ਆਪਦਾ ਕੰਮ ਸਹੀ ਸਲਾਮਤ ਕਰ ਸਕੋ ਤੇ ਤੁਹਾਨੂੰ ਕਿਸੇ ਤੋਂ ਹੱਥ ਕਰਕੇ ਮੰਗਣ ਦੀ ਲੋੜ ਨਾ ਰਵੇ।
ਇਹ ਕਿੰਨਵਾਂ ਮੇਲਾ ਜੀ ਤੁਹਾਡਾ?
ਇਹ ਦੂਸਰਾ ਮੇਲਾ ਹੈ ਤੀਆਂ ਦਾ ਸਾਡਾ।
ਤੇ ਕਿੱਥੋਂ ਕਿੱਥੋਂ ਪੰਜਾਬ ਦੇ ਸ਼ਹਿਰਾਂ ਤੋਂ ਆਏ ਆ ਤੁਹਾਡੇ ਜਿਹੜੇ ਸਾਥੀ?
ਸਾਡੇ ਕੋਲ ਫਿਰੋਜ਼ਪੁਰ, ਮਮਦੋਟ ਦੇ ਨਾਲ ਲੱਗਦੇ ਛੋਟੇ ਛੋਟੇ ਪਿੰਡਾਂ ਤੋਂ ਬਹੁਤ ਸਾਰੇ ਪਿੰਡ ਨੇ, ਗੱਟੀ, ਮੱਤੜ, ਖੁੰਦਰਾ, ਰਹੀਮੇਕੇ, ਇਹ ਤਾਂ ਸਾਰੇ ਪਿੰਡਾਂ ਤੋਂ, ਛੋਟੇ ਛੋਟੇ ਪਿੰਡਾਂ ਤੋਂ ਆਏ ਆ।
ਕਿਸ ਤਰ੍ਹਾਂ ਦਾ ਰਿਸਪੌਂਸ?
ਇਸ ਦਾ ਮਨਾਉਣ ਦਾ ਇਹੀ ਮਕਸਦ ਹੈ ਕਿ ਅਸੀਂ ਇਸ ਦੇ ਨਾਲ ਪੰਜਾਬੀ ਕਲਚਰ ਨੂੰ ਅੱਗੇ ਵਧਾਉਂਦੇ ਹਾਂ, ਲੋਕਾਂ ਵਿੱਚ ਗਿੱਧਾ ਭੰਗੜੇ ਨੂੰ ਉਜਾਗਰ ਕਰਦੇ ਹਾਂ। ਨਹੀਂ ਤਾਂ ਅੱਜ ਕੱਲ੍ਹ ਜ਼ਿਆਦਾ ਡੀਜੇ ਦਾ ਮੁੱਖ ਕੰਮ ਰਹਿ ਗਿਆ ਸੀ। ਇਹਦੇ ਨਾਲ ਕੁੜੀਆਂ, ਲੇਡੀਜ਼ ਨੱਚ ਲੈਂਦੀਆਂ ਨੇ, ਆਪਦਾ ਮਨ ਕਰ ਲੈਂਦੀਆਂ, ਮਨੋਰੰਜਨ ਕਰ ਲੈਂਦੀਆਂ ਨੇ। ਪੁਰਾਣਾ ਸੱਭਿਆਚਾਰ ਅਸੀਂ ਪੇਸ਼ ਕਰਦੇ ਹਾਂ, ਜਿਵੇਂ ਛੱਜ, ਪੱਖੀਆਂ, ਇਹਨਾਂ ਚੀਜ਼ਾਂ ਨੂੰ ਅੱਗੇ ਲੈ ਕੇ ਚੱਲਦੇ ਹਾਂ ਅਸੀਂ। ਬੋਲਣਾ ਕੁਛ ਕਿਸੇ ਨੇ? ਮੈਂ
ਇਹਨਾਂ ਵੱਲੋਂ ਆਈ ਮੈਂ ਜਲੰਧਰ ਤੋਂ ਜੀ। ਤੋਂ ਮੀਤ ਬੁਟੀਕ ਵਾਲਿਆਂ ਨੇ ਸਾਨੂੰ ਇਨਵਾਈਟ ਕੀਤਾ ਨਾ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੀਆਂ ਦੇ ਫੰਕਸ਼ਨ ਦੇ ਉੱਤੇ ਮਮਦੋਟ ਵਾਲਿਆਂ ਦਾ। ਹਾਂਜੀ।
ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਹੈਗੀਆਂ, ਨੌਜਵਾਨ ਲੜਕੀਆਂ, ਉਹਨਾਂ ਨੂੰ ਆਪਣੇ ਕੰਮ ਬਾਰੇ, ਆਪਣੇ ਰੁਜ਼ਗਾਰ ਬਾਰੇ, ਜੋ ਬੁਟੀਕ ਦਾ ਕੰਮ ਕਰ ਰਹੀਆਂ ਨੇ?
ਸਹੀ ਗੱਲ ਵੈਸੇ। ਤੀਆਂ ਦਾ ਫੰਕਸ਼ਨ ਜੀ, ਇਹ ਤੀਆਂ ਦਾ ਫੰਕਸ਼ਨ ਕੁੜੀਆਂ ਦੇ ਤੌਰ ਤੇ ਮਨਾਇਆ ਜਾਂਦਾ ਹੈ।
ਪੁਰਾਣੇ ਸੱਭਿਆਚਾਰ ਨੂੰ ਅੱਗੇ ਕਰਦੇ ਪਏ ਆ।
ਠੀਕ ਹੈ ਜੀ।
ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ, ਨਵੀਆਂ ਨਵੀਆਂ ਬੋਲੀਆਂ ਪਾਈਆਂ, ਬਹੁਤ ਸੋਹਣਾ ਇਹਨਾਂ ਨੇ ਸਾਨੂੰ ਉਤਸ਼ਾਹਿਤ ਕੀਤਾ। ਅਸੀਂ ਖੂਬ ਨੱਚੇ ਹਾਂ ਗਿੱਧੇ ਵਿੱਚ, ਪੂਰਾ ਸਹਿਯੋਗ ਦਿੱਤਾ ਇਹਨਾਂ ਨੇ ਸਾਡਾ।
ਹੈਗੀ ਹੈ ਫੰਕਸ਼ਨ ਬੋਲੋ।